ਪਿਛਲੇ ਪੰਦਰਾਂ ਵੀਹ ਦਿਨਾਂ ਦੇ ਵਿੱਚ ਮੁਕਤਸਰ ਸਾਹਿਬ ਪੁਲਿਸ ਨੇ ਕਈ ਚੋਰਾਂ ਦਾ ਗਿਰੋਹ ਫੜਿਆ ਤੇ ਸਾਡਾ ਏਜੰਡਾ ਡੇ ਵਨ ਤੋਂ ਇਹ ਸੀਗਾ ਕਿ ਜੋ ਇਹਨਾਂ ਦੇ ਅੱਗੇ ਕਬਾੜੀਏ ਹੈਗੇ, ਇਹਨਾਂ ਦੇ ਵੀ ਨੱਥ ਪਾਈ ਜਾਊਗੀ। ਇਸੀ ਤਫਤੀਸ਼ ਦੌਰਾਨ ਅਸੀਂ ਇੱਕ ਪੰਜ ਕਬਾੜੀਆਂ ਦਾ ਗਿਰੋਹ ਫੜਿਆ, ਜੋ ਪਿਛਲੇ ਦੋ ਮਹੀਨਿਆਂ ਦੇ ਵਿੱਚ ਕਰੀਬ ਕਰੀਬ ਇੱਕ ਕਰੋੜ ਰੁਪਏ ਦਾ ਸਮਾਨ ਵੇਚ ਚੁੱਕੇ। ਇਹਨਾਂ ਦੇ ਕੋਲੋਂ ਸਾਨੂੰ ਸੱਤ ਮੋਬਾਈਲ ਟਾਵਰ, ਜੋ ਆਰਆਰ ਜੋ ਆਰਆਰ ਯੂਨਿਟ ਚੋਰੀਆਂ ਹੁੰਦੇ ਮੋਬਾਈਲ ਟਾਵਰ ਤੋਂ, ਤੇ ਚਾਲੀ ਕਿਲੋ ਮੋਬਾਈਲ ਫੋਨ ਦਾ ਸਮਾਨ ਇਹਨਾਂ ਦੇ ਕੋਲੋਂ ਬਰਾਮਦ ਹੋਇਆ। ਇਹਨਾਂ ਦੇ ਪਿੱਛੇ ਸਾਡੀ ਜੋ ਸੀਆਈਏ ਦੀ ਟੀਮਸ ਹੈਗੀ, ਇਹ ਲੱਗੀ ਹੋਈ ਸੀ। ਇਹ ਬਠਿੰਡਾ ਦੇ ਰਹਿਣੇ ਵਾਲੇ ਹੈਗੇ ਸਾਰੇ। ਇਹਨਾਂ ਦਾ ਮੋਡਸ ਆਪਰੈਂਡੀ ਸੀਗਾ, ਇਹ ਬੇਸਿਕਲੀ ਇੱਕ ਨੈਟਵਰਕ ਚੇਨ ਕ੍ਰੀਏਟ ਕਰਕੇ ਕੰਮ ਕਰਦੇ। ਇਹਨਾਂ ਦੇ ਆਗੇ ਲੋਕਲ ਕਬਾੜੀ ਹੁੰਦੇ ਆ, ਜੋ ਇਹਨਾਂ ਦੇ ਕੋਲ ਸਮਾਨ ਲੈ ਕੇ ਆਉਂਦੇ ਆ ਤੇ ਇਹ ਸਮਾਨ ਲੈ ਜਾ ਕਰ ਵੇਚਦੇ ਹੁੰਦੇ ਸੀ ਦਿੱਲੀ। ਦਿੱਲੀ ਦਾ ਜੋ ਬੰਦਾ ਹੈਗਾ, ਉਹ ਵੀ ਸਾਡੀ ਤਫਤੀਸ਼ ਦੇ ਵਿੱਚ ਆ ਚੁੱਕਿਆ ਤੇ ਉਹਦੇ ਤੇ ਵੀ ਰੇਡ ਕੀਤੀ ਜਾਏਗੀ ਤੇ ਉਹਨੂੰ ਵੀ ਕਾਬੂ ਕੀਤਾ ਜਾਏਗਾ। ਇਹਦੇ ਨਾਲ ਮੈਂ ਇਹੀ ਆਸ਼ਵਾਸਨ ਦੇਣਾ ਚਾਹੁੰਦਾ ਤੇ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਕਬਾੜੀਏ ਵੀ ਨਹੀਂ ਬਖਸ਼ੇ ਜਾਏਂਗੇ। ਜੋ ਜੋ ਕਬਾੜੀਏ ਚੋਰੀ ਦੇ ਸਮਾਨ ਵਿੱਚ ਡੀਲ ਕਰਦੇ ਆ, ਸਾਰਿਆਂ ਨੂੰ ਫੜ ਕੇ ਅੰਦਰ ਦਿੱਤਾ ਜਾਏਗਾ। ਇਹ ਪੰਜ ਸਿਰਫ ਸ਼ੁਰੂਆਤ ਹੈਗੀ।
ਸਰ, ਕਈ ਵਾਰੀ ਦੁਕਾਨਦਾਰ ਜਾਂ ਵਪਾਰ ਮੰਡਲ ਵਗੈਰਾ ਆ ਜਾਂਦੇ ਆ ਵੀ ਸਾਡੇ ਭਾਈਚਾਰੇ ਨੂੰ ਤੰਗ ਕੀਤਾ, ਦੁਕਾਨਦਾਰਾਂ ਨੂੰ, ਪੁਲਿਸ ਨੂੰ ਇਹੋ ਜਿਹੇ ਹਾਲਾਤਾਂ ਨਾਲ ਤਾਂ ਨਹੀਂ ਨਜਿੱਠਣਾ ਪਿਆ ਇੱਥੇ?
ਕਿੱਥੋਂ ਦੇ?
ਜੋ ਵੀ ਵਪਾਰ ਮੰਡਲ ਦੇ ਸਾਡੇ ਕੋਲ ਆਗੂ ਆਂਦੇ ਨੇ ਤੇ ਇਦਾਂ ਦੀ ਗੱਲ ਕਰਦੇ ਆ ਕਿ ਸਾਡੇ ਭਰਾ ਹੈਗੇ ਤੇ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਨੂੰ ਮੇਰੀ ਸਿਰਫ ਇੱਕ ਹੀ ਗੱਲ ਮੈਂ ਉਹਨਾਂ ਨੂੰ ਕਵਾਂਗਾ ਕਿ ਪਬਲਿਕ ਨੂੰ ਵੀ ਬੜੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ। ਜੋ ਚੋਰੀਆਂ ਹੋ ਰਹੀਆਂ, ਜੋ ਸਨੈਚਿੰਗਸ ਹੋ ਰਹੀਆਂ ਹੈ, ਇਹ ਕੰਪਲੀਟਲੀ ਬੰਦ ਹੋਏਗੀ, ਇਹਨਾਂ ਤੇ ਨੱਥ ਪਾਈ ਜਾਏਗੀ ਤੇ ਜੋ ਆਗੇ ਜੋ ਫਾਈਨੈਂਸ਼ੀਅਲ ਨੈਟਵਰਕ ਹੈਗਾ ਸਾਰਾ ਦਾ ਸਾਰਾ, ਇਹ ਫਾਈਨੈਂਸ਼ੀਅਲ ਨੈਟਵਰਕ ਨੂੰ ਅਸੀਂ ਬ੍ਰੇਕ ਵੀ ਕਰਾਂਗੇ ਤੇ ਸਾਰੇ ਬੰਦੇ ਫੜ ਕੇ ਅੰਦਰ ਦੇਵਾਂਗੇ।
ਸਰ, ਜਿਹੜਾ ਪੈਸਾ ਜੋ ਹੈ, ਕਿੱਥੋਂ ਕਿੱਥੋਂ ਇਹਨਾਂ ਨੇ ਸਮਾਨ ਚੋਰੀ ਕੀਤਾ ਹੋਇਆ ਸੀਗਾ ਜਿਹੜਾ ਸਾਰੇ?
ਇਹ ਚੋਰ ਨਹੀਂ ਹੈਗੇ, ਕਬਾੜੀ ਹੈਗੇ। ਇਹਨਾਂ ਦੀ ਪੁੱਛਗਿੱਛ ਦੌਰਾਨ ਹੁਣ ਇਹੀ ਆਪਾਂ ਜੋ ਅਸੀਂ ਟੀਮ ਸਾਡੀ ਲੱਗੀ ਹੈ, ਇੰਟਰੋਗੇਸ਼ਨ ਚੱਲ ਰਹੀ ਹੈ, ਅਸੀਂ ਇਹ ਕਲੀਅਰ ਕਰ ਰਹੇ ਹਾਂ ਕਿ ਪਿੱਛੇ ਵਾਲੇ ਕਬਾੜੀਏ ਕਿਹੜੇ ਹੈਗੇ। ਅੱਗੇ ਵਾਲੋਂ ਸਾਨੂੰ ਕਲੀਅਰ ਹੋ ਗਿਆ, ਉਹ ਪਿੱਛੇ ਵਾਲੇ ਕਬਾੜੀਏ ਜਦੋਂ ਕਾਬੂ ਆਂਦੇ, ਫਿਰ ਉਹ ਸਾਨੂੰ ਦੱਸਣਗੇ ਕਿ ਚੋਰ ਕਿਹੜੇ ਕਿਹੜੇ।
ਸਰ, ਇਹ ਕਿਵੇਂ ਹੱਥ ਕਿਵੇਂ ਆਏ ਤੇ ਜਿਹੜੇ ਕਬਾੜੀਏ ਸੀਗੇ?
ਇਹ ਸਾਡੀ ਜੋ ਸੀਆਈਏ ਇੰਚਾਰਜ ਹੈਗੇ ਜੀ, ਉਹਨਾਂ ਦੀ ਇਨਫੋਰਮੇਸ਼ਨ ਸੀਗੀ। ਇਨਫੋਰਮੇਸ਼ਨ ਤੇ ਕਾਫੀ ਟਾਈਮ ਤੋਂ ਵਰਕਆਊਟ ਚੱਲ ਰਿਹਾ ਸੀ। ਸਾਨੂੰ ਪਤਾ ਸੀ ਕਿ ਇੱਕ ਮੇਜਰ ਨੈਕਸਸ ਹੈਗਾ ਕਬਾੜੀਆਂ ਦਾ, ਜੋ ਕਿ ਦਿੱਲੀ ਤੋਂ ਆਪਰੇਟ ਕਰ ਰਿਹਾ, ਤੇ ਉਸੀ ਇਨਫੋਰਮੇਸ਼ਨ ਕੇ ਦੌਰਾਨ ਜੋ ਹੈਗੀ ਸਾਡੇ ਇੱਕ ਇੱਕ ਕਰਕੇ ਸਾਰੇ ਕਾਬੂ ਆਏ। ਤੇ ਜੋ ਮੇਨ ਕਿੰਗ ਪਿਨ ਹੈ ਦਿੱਲੀ ਵਾਲਾ, ਜਿਸ ਦਿਨ ਉਹ ਕਾਬੂ ਆ ਗਿਆ, ਉਹਨੇ ਪੂਰੇ ਪੰਜਾਬ ਦਾ ਨੈਟਵਰਕ ਕਲੀਅਰ ਕਰ ਦੇਣਾ ਕਿ ਪੰਜਾਬ ਦੇ ਵਿੱਚੋਂ ਕਿਹੜੇ ਕਿਹੜੇ ਕਬਾੜੀ ਆਉਂਦੇ। ਉਹ ਕਬਾੜੀ ਆ ਗਏ, ਆਪਣੇ ਆਪਣੇ ਸਾਰੇ ਚੋਰ ਫੜਾ।
ਸਰ, ਗ੍ਰਿਫਤਾਰੀਆਂ ਕਿੱਥੋਂ ਹੋਈਆਂ ਇਹਨਾਂ ਦੀਆਂ?
ਇਹਨਾਂ ਦੀ ਗ੍ਰਿਫਤਾਰੀ ਬਠਿੰਡੇ ਤੋਂ।
ਸਾਰੇ ਦੀ?
ਇਹਨਾਂ ਦਾ ਟਰੱਕ ਸੀਗਾ ਜੋ ਦਿੱਲੀ ਜਾ ਰਿਹਾ ਸੀ, ਉਹ ਟਰੱਕ ਨੂੰ ਵੀ ਰਾਸਤੇ ਵਿੱਚ ਰੋਕਿਆ ਗਿਆ। ਗੱਡੀ ਸੀਗੀ ਜੋ ਦਿੱਲੀ ਜਾ ਰਹੀ ਸੀ, ਜਿਹਦੇ ਵਿੱਚ ਸਮਾਨ ਲੈ ਕੇ ਜਾ ਰਹੇ ਸੀ ਇਕੱਠਾ ਕਰਕੇ, ਉਹ ਗੱਡੀ ਵੀ ਰੋਕੀ ਗਈ। ਉਹ ਗੱਡੀ ਨੂੰ ਰਾਸਤੇ ਦੇ ਵਿੱਚ ਹੀ ਰੋਕ ਕੇ, ਚੇਜ਼ ਕਰਕੇ ਕਾਬੂ ਕੀਤਾ ਗਿਆ ਤੇ ਉਹਦੇ ਵਿੱਚੋਂ ਸਾਨੂੰ ਰਿਕਵਰੀ ਹੋਈ।